ਤਾਂ ਟ੍ਰੈਫਿਕ ਦੀ ਸਮੱਸਿਆ ਹੁਣ ਆਮ ਜਿਹੀ ਸਮੱਸਿਆ ਬਣ ਗਈ ਹੈ। ਤਾਂ ਬਿਲਕੁਲ ਸੜਕਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਾਹਨ ਆਪਸ ਦੇ ਵਿੱਚ ਟਕਰਾਉਂਦੇ ਨਜ਼ਰ ਆਉਂਦੇ ਨੇ। ਜੀ ਹਾਂ, ਟ੍ਰੈਫਿਕ ਇੰਨਾ ਕੁ ਜ਼ਿਆਦਾ ਵੱਧ ਗਿਆ, ਟ੍ਰੈਫਿਕ ਦੀ ਸਮੱਸਿਆ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਹੁਣ ਐਂਬੂਲੈਂਸ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਜੀ ਹਾਂ, ਇਸ ਦੇ ਵਿਚਕਾਰ ਇੱਕ ਵੀਡੀਓ ਸਾਹਮਣੇ ਆਈ ਹੈ, ਦੇਖੋ ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨੇ ਰੋਡਸ ਜਾਮ ਕੀਤੇ ਹੋਏ ਨੇ ਤੇ ਪਿੱਛੋਂ ਐਂਬੂਲੈਂਸ ਹੈ ਜਿਹੜੀ ਹਾਰਨ ਤੇ ਹਾਰਨ ਵਜਾ ਰਹੀ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਲੰਘਣ ਦੇ ਲਈ ਸ਼ਾਇਦ ਥੋੜੀ ਜਿਹੀ ਜਗ੍ਹਾ ਤਾਂ ਮਿਲ ਜਾਵੇ, ਪਰ ਲੋਕ ਆਪਣੀ ਜਗ੍ਹਾ ਤੋਂ ਟਸ ਤੋਂ ਮਸ ਨਹੀਂ ਹੋਏ। ਜੀ ਹਾਂ, ਕਿਸੇ ਦੇ ਵੀ ਦਿਲ 'ਚ ਇੰਨੀ ਹਮਦਰਦੀ ਨਹੀਂ ਆਈ ਕਿ ਉਹ ਗੱਡੀਆਂ ਨੂੰ ਸਾਈਡ ਤੇ ਕਰਕੇ ਐਂਬੂਲੈਂਸ ਨੂੰ ਜਗ੍ਹਾ ਦੇ ਦੇਣ। ਤਾਂ ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਐਂਬੂਲੈਂਸ ਦੇ ਵਿਚਲਾ ਮਰੀਜ਼ ਹੈ ਜਿਹੜਾ ਤੜਪ ਰਿਹਾ ਹੁੰਦਾ ਹੈ, ਚੀਕਾਂ ਮਾਰ ਰਿਹਾ ਹੁੰਦਾ ਹੈ। ਜੀ ਹਾਂ, ਦਰਅਸਲ ਉਹ ਪਰੇਸ਼ਾਨ ਨਜ਼ਰ ਆ ਰਿਹਾ ਸੀ। ਜਦੋਂ ਐਂਬੂਲੈਂਸ ਚਾਲਕ ਦੇ ਨਾਲ ਗੱਲ ਕੀਤੀ ਜਾਂਦੀ ਹੈ, ਐਂਬੂਲੈਂਸ ਚਾਲਕ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਐਂਬੂਲੈਂਸ ਵਿੱਚ ਪਿਆ ਮਰੀਜ਼ ਗੰਭੀਰ ਜ਼ਖਮੀ ਹੈ ਤੇ ਉਹ ਦਰਦ ਦੇ ਨਾਲ ਚੀਕਾਂ ਮਾਰ ਰਿਹਾ, ਤੜਪ ਰਿਹਾ। ਇਸ ਦੇ ਲਈ ਐਂਬੂਲੈਂਸ ਚਾਲਕ ਦੇ ਵੱਲੋਂ ਬਾਰ-ਬਾਰ ਹਾਰਨ ਵਜਾਏ ਜਾਂਦੇ ਨੇ, ਪਰ ਲੋਕ ਨੇ ਜਿਹੜੇ ਆਪਣੀਆਂ ਗੱਡੀਆਂ ਨੂੰ ਟਸ ਤੋਂ ਮਸ ਨਹੀਂ ਕਰਦੇ ਨਜ਼ਰ ਆਉਂਦੇ। ਤਾਂ ਇਸ ਦੇ ਵਿਚਕਾਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਹਮਦਰਦੀ ਹੈ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਨਸਾਨਾਂ ਦੇ ਵਿਚਲੀ ਇਨਸਾਨੀਅਤ ਸ਼ਰਮਸਾਰ ਹੁੰਦੀ ਸਾਹਮਣੇ ਆਈ ਹੈ। ਤਾਂ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਐਂਬੂਲੈਂਸ ਵਿੱਚ ਪਿਆ ਮਰੀਜ਼ ਤੜਪ ਰਿਹਾ ਹੁੰਦਾ, ਤਕਲੀਫ ਦੇ ਨਾਲ ਚੀਕਾਂ ਮਾਰ ਰਿਹਾ ਹੁੰਦਾ, ਆਖਿਰਕਾਰ ਉਸ ਦੀ ਜਾਨ ਹੈ ਜਿਹੜੀ ਬਚਾਈ ਜਾ ਸਕਦੀ ਹੈ। ਪਰ ਜੇ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਟ੍ਰੈਫਿਕ ਹੋਵੇ, ਅਗਰ ਉਸ ਮਰੀਜ਼ ਦੀ ਜਾਨ ਚਲੀ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਕੀ ਹੈ ਤੁਹਾਡੀ ਰਾਏ? ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z News bureau report.